ਬਾਰੇ ਇਹੀ ਕਿਹਾ ਕਿ ਮੇਰੇ ਵੱਡੇ ਵੀਰ ਕਿਸੇ ਹੋਰ ਜਹਾਨ 'ਚ ਜ਼ਰੂਰ ਮਿਲਾਂਗੇ ਔਰ ਭੱਲਾ ਸਾਹਿਬ ਜ਼ਰੂਰ ਸਾਨੂੰ ਕਿਤੇ ਨਾ ਕਿਤੇ ਮੈਨੂੰ ਲੱਗਦਾ ਅੱਗੇ ਮਿਲਣਗੇ, ਕਿਉਂਕਿ ਇਹ ਜਿਹੜੀਆਂ ਸਾਂਝਾਂ ਨੇ ਸਦੀਵੀ ਹੁੰਦੀਆਂ ਨੇ।
ਲਾਸਟ
ਇੱਦਾਂ ਹੀ ਜਿੱਦਾਂ ਕੋਈ ਨਾਲੋਂ ਕੋਈ ਅੰਗ ਲਾਹ ਕੇ ਲੈ ਜਾਂਦਾ ਤੁਹਾਡਾ, ਉਸ ਤਰ੍ਹਾਂ ਦੀ ਘਟਨਾ ਸਾਡੇ ਨਾਲ ਹੋਈ ਹੈ। ਪੰਜਾਬੀ ਇੰਡਸਟਰੀ ਦਾ ਲਾਸ ਤਾਂ ਇੱਕ ਪਾਸੇ, ਪੰਜਾਬੀ ਮਾਂ ਬੋਲੀ ਦਾ ਵੀ ਬੜਾ ਵੱਡਾ ਲਾਸ ਹੈ। ਇਹੋ ਜਿਹਾ ਕਲਾਕਾਰ ਸਾਲਾਂ ਦੇ ਸਾਲ ਲੱਗਦੇ ਨੇ ਫਿਰ ਤਿਆਰ ਹੁੰਦਾ, ਔਰ ਪੰਜਾਬੀ ਮਾਂ ਬੋਲੀ ਨੂੰ ਪਰਨਾਇਆ ਹੋਇਆ, ਪੰਜਾਬੀਅਤ ਨੂੰ, ਪੰਜਾਬ ਦੇ ਰਸਟਿਕ ਹਿਊਮਰ ਨੂੰ ਵੱਡੇ ਪਰਦੇ 'ਤੇ ਲੈ ਕੇ ਆਉਣ ਵਾਲਾ ਉਹ ਫਨਕਾਰ, ਜਿਹਨੇ ਆਪਣਾ ਵਜੂਦ ਮਾਰ ਕੇ, ਕਿਉਂਕਿ ਕਲਾਕਾਰ ਦੀ ਸਭ ਤੋਂ ਵੱਡੀ ਟ੍ਰੈਜਡੀ ਇਹ ਹੁੰਦੀ ਹੈ ਕਿ ਹੋਰ ਖੇਤਰਾਂ 'ਚ ਛੋਟਾ ਬੰਦਾ ਵੀ ਆਪਣੇ ਆਪ ਨੂੰ ਵੱਡਾ ਦੱਸਦਾ, ਕਮੇਡੀਅਨ ਹੀ ਹੁੰਦਾ ਜਿਹੜਾ ਬਹੁਤ ਵੱਡਾ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਨਲਾਇਕ ਦੱਸ ਕੇ ਵੀ ਲੋਕਾਂ ਨੂੰ ਹਸਾ ਲੈਂਦਾ। ਡਾਕਟਰ ਜਸਵਿੰਦਰ ਭੱਲਾ ਦੀ ਗੱਲ ਕਰ ਰਹੇ ਹਾਂ ਆਪਾਂ। ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਐਜ਼ ਡਾਕਟਰ, ਐਜ਼ ਪ੍ਰੋਫੈਸਰ ਨੌਕਰੀ ਕਰਨ ਵਾਲੇ, ਸਾਰੀ ਜ਼ਿੰਦਗੀ ਉੱਥੇ ਵੀ ਸ਼ਾਨੋ ਸ਼ੌਕਤ ਦੇ ਨਾਲ ਨੌਕਰੀ ਕੀਤੀ, ਪਰ ਆਪਣੇ ਆਪ ਨੂੰ ਸਧਾਰਨ ਕਿਰਦਾਰ ਦੇ ਵਿੱਚ ਫਿਲਮਾਂ 'ਚ ਦਿਖਾਉਣਾ ਔਰ ਲੋਕਾਂ ਨੂੰ ਹਸਾਉਣਾ, ਸਾਡਾ ਸਾਰਿਆਂ ਦਾ ਉਹ ਆਈਡਲ ਫਨਕਾਰ ਸੀ। ਔਰ ਮੇਰੇ ਨਾਲ ਸਭ ਤੋਂ ਜਿਹੜੀ ਖੂਬਸੂਰਤ ਯਾਦ ਜੁੜੀ ਸੀ ਉਹਨਾਂ ਨਾਲ ਕਿ ਮੈਂ ਉਹਨਾਂ ਦਾ, ਜਦੋਂ ਮੈਂ ਸਟੂਡੈਂਟ ਸੀ, ਮੈਂ ਮੁਰੀਦ ਤਾਂ ਸੀਗਾ ਹੀ ਉਹਨਾਂ ਦਾ, ਟੀ ਵੀ 'ਤੇ ਦੇਖ ਦੇਖ ਕੇ ਉਹਨਾਂ ਨੂੰ ਮੈਂ ਕਦੇ ਇੱਕ ਵਾਰੀ ਦੇਖਣਾ, ਇੱਕ ਵਾਰੀ ਮਿਲਣਾ ਚਾਹੁੰਦਾ ਸੀ ਉਹਨਾਂ ਨੂੰ। ਅਤੇ ਮੈਂ ਜ਼ਿੰਦਗੀ ਦਾ ਪਹਿਲਾ ਜਦੋਂ ਮੋਨੋ ਐਕਟਿੰਗ ਕੰਪੀਟੀਸ਼ਨ ਲੜਿਆ ਸੀ,
ਕਿਹੜੇ ਸੰਨ ਦੀ ਗੱਲ?
ਸੰਨ ਬਹੁਤ ਏਟੀ ਨਾਈਨ ਦੀ ਗੱਲ ਹੋ ਸਕਦੀ ਹੈ, ਉਦੋਂ ਲੁਧਿਆਣੇ ਇੱਕ ਕੰਪੀਟੀਸ਼ਨ 'ਚ ਮੈਂ ਪਹਿਲੀ ਵਾਰੀ ਗਿਆ ਸੀ ਅਤੇ ਉਦੋਂ ਜੱਜ ਬੈਠੇ ਸੀ ਸਾਹਮਣੇ ਭੱਲਾ ਸਾਹਿਬ। ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਸੀ ਕਿ ਭਾਵੇਂ ਮੈਂ ਹਾਰ ਜਾਵਾਂ, ਪਰ ਆਹ ਜਿਹੜੇ ਸੱਤ ਮਿੰਟ ਅਗਲੇ ਨੇ ਮੈਂ ਪਰਫੋਰਮ ਕਰਨਾ ਔਰ ਮੈਨੂੰ ਭੱਲਾ ਸਾਹਿਬ ਨੇ ਸਾਹਮਣੇ ਬਹਿ ਕੇ ਦੇਖਣਾ, ਮੇਰੇ ਵਾਸਤੇ ਇਹ ਬਹੁਤ ਮਾਣ ਵਾਲੀ ਗੱਲ ਸੀ। ਸੋ ਉੱਥੋਂ ਸਾਡਾ ਇਹ ਸਾਥ ਦਾ ਸਫ਼ਰ ਸ਼ੁਰੂ ਹੁੰਦਾ। ਬੇਸ਼ੁਮਾਰ ਫਿਲਮਾਂ ਅਸੀਂ ਕੀਤੀਆਂ ਨੇ ਅਤੇ ਅੱਜ ਵੀ ਲੱਗਦਾ ਨਹੀਂ ਕਿ ਭੱਲਾ ਸਾਹਿਬ ਨਹੀਂ ਜਾਂ ਦੁਬਾਰਾ ਕਦੇ ਮਿਲਣਾ ਨਹੀਂ। ਮਨ 'ਚ ਇੰਨਾ ਰੋਸ ਹੈ ਉਹਨਾਂ ਦੇ ਨਾਲ। ਅਸੀਂ ਸ਼ੂਟਿੰਗ 'ਤੇ ਵੀ ਬਹੁਤ ਖਿਆਲ ਰੱਖਦੇ ਸੀ ਉਹਨਾਂ ਦਾ, ਕਿਉਂਕਿ ਡਾਇਬਟਿਕ ਸੀਗੇ। ਉਹਨਾਂ ਨੂੰ ਸ਼ਿਕਾਇਤ ਹੀ ਸਾਡੇ ਨਾਲ ਇਹ ਹੁੰਦੀ ਸੀ ਵੀ ਘੁੱਗੀ, ਗਿੱਪੀ, ਪਲ ਆਪਣਾ ਬੀਨੂ ਜਾਂ ਕਰਮਜੀਤ ਜਾਂ ਹੋਰ ਸਾਡੇ ਮੇਰੇ ਹੱਥੋਂ ਬਰਫੀ ਖੋਹ ਲੈਂਦੇ ਨੇ, ਮੇਰੇ ਹੱਥੋਂ ਮਿੱਠਾ ਖਾ ਖੋਹ ਕੇ ਸੁੱਟ ਦਿੰਦੇ ਨੇ। ਨਾਲੇ ਮਾਣ ਵੀ ਕਰਦੇ ਸੀ ਵੀ ਇੰਨਾ ਫਿਕਰ ਕਰਦੇ ਮੇਰੇ 'ਤੇ। ਅਤੇ ਉਹ ਇੱਕ ਸਾਥ ਉਮਰ ਭਰ ਲਈ ਛੁੱਟ ਗਿਆ। ਹੁਣ ਕਦੇ ਸਾਨੂੰ ਅਹਿਸਾਸ ਨਹੀਂ ਹੋ ਸਕਦਾ ਕਿ ਭੱਲਾ ਸਾਨੂੰ ਅਸੀਂ ਕਦੇ ਦੁਬਾਰਾ ਦੇਖਣਾ ਜਾਂ ਮਿਲਣਾ ਨਹੀਂ। ਅਜੇ ਵੀ ਲੱਗਦਾ ਕਿਤੇ ਨਾ ਕਿਤੇ ਮਿਲਣਗੇ ਤਾਂ ਅਸੀਂ ਉਹਨਾਂ ਨਾਲ ਸ਼ਿਕਾਇਤ ਕਰਾਂਗੇ ਕਿ ਤੁਸੀਂ ਸਾਡੀ ਗੱਲ ਨਹੀਂ ਸੀ ਮੰਨਦੇ ਹੁੰਦੇ। ਔਰ ਮੈਂ ਤਾਂ ਅੱਜ ਵੀ ਜਦੋਂ ਲਿਖਿਆ ਵੀ ਉਹਨਾਂ ਬਾਰੇ ਇਹੀ ਕਿਹਾ ਕਿ ਮੇਰੇ ਵੱਡੇ ਵੀਰ ਕਿਸੇ ਹੋਰ ਜਹਾਨ 'ਚ ਜ਼ਰੂਰ ਮਿਲਾਂਗੇ ਔਰ ਭੱਲਾ ਸਾਹਿਬ ਜ਼ਰੂਰ ਸਾਨੂੰ ਕਿਤੇ ਨਾ ਕਿਤੇ ਮੈਨੂੰ ਲੱਗਦਾ ਅੱਗੇ ਮਿਲਣਗੇ, ਕਿਉਂਕਿ ਇਹ ਜਿਹੜੀਆਂ ਸਾਂਝਾਂ ਨੇ ਸਦੀਵੀ ਹੁੰਦੀਆਂ ਨੇ।
ਲਾਸਟ ਮੁਲਾਕਾਤ ਤੁਹਾਡੀ?
ਲਾਸਟ ਇੱਕ ਫਿਲਮ ਦੇ ਪ੍ਰੀਮੀਅਰ 'ਤੇ ਮਿਲੇ ਸੀ ਅਸੀਂ, ਕਿਉਂਕਿ ਸਿਹਤ ਨਾਯਾਬ ਸੀ ਉਹਨਾਂ ਦੀ ਅਤੇ ਮਤਲਬ ਸਿਹਤਯਾਬ ਨਹੀਂ ਸੀਗੇ ਉਹ, ਅਤੇ ਉਹ ਅਸੀਂ ਇੱਕ ਫਿਲਮ ਦੇ ਪ੍ਰੀਮੀਅਰ ਤੇ ਉਹਨਾਂ ਨੂੰ ਮਿਲੇ ਸੀ, ਹਾਲਾਂਕਿ ਕਮਜ਼ੋਰ ਸੀਗੇ। ਸਾਨੂੰ ਇੰਨੀ ਬੜੀ ਖੁਸ਼ੀ ਸੀ ਕਿ ਘਰੋਂ ਨਿਕਲ ਰਹੇ ਨੇ, ਲੋਕਾਂ 'ਚ ਵਿਚਰ ਰਹੇ ਨੇ, ਔਰ ਬੜੀ ਆਸ ਉਮੀਦ ਸੀ ਉਸ ਪਰਮਾਤਮਾ ਤੇ ਕਿ ਉਹ ਜਲਦੀ ਇਹਨਾਂ ਨੂੰ ਠੀਕ ਕਰਨਗੇ, ਅਸੀਂ ਫੇਰ ਦੁਬਾਰਾ ਇਕੱਠੇ ਹੋਵਾਂਗੇ। ਔਰ ਅਸਲ ਦੇ ਵਿੱਚ ਗਿੱਪੀ ਹੁਣਾਂ ਨੇ ਫਿਲਮ ਪਿੱਛੇ ਅਨਾਉਂਸ ਕੀਤੀ ਸੀ ਕੈਰੀ ਔਨ ਜੱਟਾ ਚਾਰ, ਉਹਦੇ 'ਚ ਸਾਨੂੰ ਸਾਰਿਆਂ ਨੂੰ ਚਾਅ ਹੀ ਇਹੀ ਸੀ ਕਿ ਹੁਣ ਅਸੀਂ ਭੱਲਾ ਸਾਹਿਬ ਨੂੰ ਦੁਬਾਰਾ ਮੈਂਟਲੀ ਤਗ ਤਗੜੇ ਕਰਕੇ ਔਰ ਉਹਨਾਂ ਦੇ ਹਿਸਾਬ ਨਾਲ ਕਰੈਕਟਰ ਤਿਆਰ ਕਰਕੇ ਉਹਨਾਂ ਨੂੰ ਫਿਲਮ 'ਚ ਲੈ ਕੇ ਆਵਾਂਗੇ। ਉਹ ਵੀ ਉਮੀਦ ਸਾਡੀ ਜਿਹੜੀ ਭੱਲਾ ਸਾਹਿਬ ਦੇ ਨਾਲ ਹੀ ਚਲੀ ਗਈ ਹੈ ਜੀ।
ਗੁਰਪ੍ਰੀਤ ਜੀ, ਕੈਰੀ ਔਨ ਜੱਟਾ ਦੇ ਡਾਇਲੋਗ ਅੱਜ ਵੀ ਲੋਕਾਂ ਦੀ ਜ਼ੁਬਾਨ ਤੇ ਹੈ। ਜਿਸ ਤਰੀਕੇ ਦੇ ਨਾਲ ਕਿਸੇ ਕਲਾਕਾਰ ਦੇ ਗੀਤ ਹੁੰਦੇ, ਲੋਕ ਡਾਇਲੋਗ ਕਹਿ ਲਈਏ ਤਾਂ ਉਹ ਵੀ ਬਣ ਚੁੱਕੇ ਨੇ।
ਭੱਲਾ ਸਾਹਿਬ ਦੇ ਜਿਹੜੇ ਡਾਇਲੋਗ ਨੇ, ਜਿਹੜੇ ਉਹਦੇ ਨਾਲੋਂ ਜ਼ਿਆਦਾ ਉਹਨਾਂ ਦੀਆਂ ਆਪਣੀਆਂ ਕ੍ਰੀਏਟ ਕੀਤੀਆਂ ਜਿਹੜੀਆਂ ਸੇਇੰਗਸ ਹੁੰਦੀਆਂ ਸੀ, ਉਹ ਲੋਕ ਅਖਾਣਾਂ ਵਾਂਗੂ ਪਾਪੂਲਰ ਨੇ।
ਬਿਲਕੁਲ।
ਜਿੱਦਾਂ ਹੁਣ ਆਹ ਉਹਨਾਂ ਦਾ ਕੈਰੀ ਔਨ ਜੱਟਾ ਵਾਲਾ ਸਾਰੀ ਗੰਦੀ ਔਲਾਦ ਨਾ ਮਜ਼ਾ ਨਾ ਸਵਾਦ, ਜਾਂ ਅਸੀਂ ਫਿਲਮ ਅਸੀਂ ਕਰਦੇ ਸੀ ਚੱਕ ਦੇ ਫੱਟੇ ਕੀਤੀ ਸੀ, ਉਹਦੇ 'ਚ ਮੇਰੇ ਨਾਲ ਬਹਿ ਕੇ ਬੜੀ ਦੇਰ ਉਹਨਾਂ ਬ੍ਰੇਨ ਸਟਾਰਮਿੰਗ ਕੀਤੀ ਵੀ ਮੈਂ ਗੁਰਪ੍ਰੀਤ ਕੀ ਪੰਚ ਲਾਈਨ ਬਣਾਵਾਂ।
ਮਜ਼ਾ ਨਾਲ।
ਫਿਰ ਉਹਦੇ 'ਚ ਫਾਈਨਲ ਇਹ ਹੋਇਆ ਸੀ ਕਿ ਅਖੀਰ 'ਤੇ ਇੱਕ ਲਫ਼ਜ਼ ਆਏਗਾ ਲੋਟ ਹੈ ਨਾ, ਚੋਟ ਬੋਟ, ਅਤੇ ਅਖੀਰ 'ਤੇ ਮੈਂ ਕਹਿੰਦਾ ਮੈਂ ਤਾਂ ਭੱਲ ਭੰਨ ਦੂੰ ਬੁੱਲਾਂ ਨਾਲ ਅਖਰੋਟ। ਇਹ ਉਹਨਾਂ ਦੀ ਆਇਡੈਂਟੀਟੀ ਸੀ। ਹੋਰ ਕਈਆਂ ਨੇ ਕਾਪੀ ਕਰਨ ਦੀ ਕੋਸ਼ਿਸ਼ ਵੀ ਕੀਤੀ ਵੀ ਕੋਈ ਇੱਦਾਂ ਦਾ ਤਕੀਆ ਕਲਾਮ ਬਣਾ ਲਈਏ ਜਿਹੜਾ ਬਾਅਦ 'ਚ ਹਿੱਟ ਹੋ ਜੇ, ਪਰ ਨਹੀਂ, ਉਹ ਗੱਲ ਬਣੀ ਨਹੀਂ। ਉਹ ਭ ਭੱਲਾ ਸਾਹਿਬ ਦੀ ਨੋਵਲਟੀ ਸੀ, ਉਹਨਾਂ ਦੀ ਖਾਸੀਅਤ ਸੀ ਇਹ।
ਸਰ, ਕੀ ਕੈਰੀ ਔਨ ਜੱਟਾ ਚਾਰ ਨੂੰ ਮਿਸ ਕਰੋਗੇ ਇਸ ਕਾਰਨ?
ਭਾਜੀ, ਇਹ ਤਾਂ ਗੱਲਾਂ ਹੀ ਬਾਤ ਦੀਆਂ। ਹੁਣ ਤਾਂ ਜਿੱਥੇ ਆਏ ਆ, ਪਹਿਲਾਂ ਬੰਦੇ ਨੂੰ ਤਾਂ ਆਪਾਂ ਆਪਣਾ ਸਨਮਾਨ, ਆਪਣੀ ਸ਼ਰਧਾਂਜਲੀ ਦੇ ਲਈਏ ਜੀ।
ਠੀਕ ਹੈ।